Punjab governor ਅਤੇ ਪੰਜਾਬ ਸਰਕਾਰ ਦੇ ਵਿਚਕਾਰ ਹਰ ਵੇਲੇ ਟਸਲ ਚੱਲਦੀ ਰਹਿੰਦੀ ਹੈ ਤੇ ਹੁਣ ਇੱਕ ਵਾਰੀ ਫਿਰ ਤੋਂ ਇਹ ਟਸਲ ਰੁਕਣ ਦਾ ਨਾਮ ਨਹੀਂ ਲੈ ਰਹੀ। ਦਰਅਸਲ ਪੰਜਾਬ ਸਰਕਾਰ ਨੇ ਪਿਛਲੇ ਸੈਸ਼ਨ ਦੇ ਵਿੱਚ ਪੰਜ ਬਿੱਲ ਪਾਸ ਕੀਤੇ ਸਨ ਤੇ ਜਿਸ ਤੋਂ ਬਾਅਦ ਗਵਰਨਰ ਨੂੰ ਭੇਜੇ ਗਏ ਸਨ। ਗਵਰਨਰ ਦੇ ਵੱਲੋਂ ਉਹ ਦੋ ਬਿੱਲ ਤਾਂ ਪਾਸ ਕਰ ਦਿੱਤੇ ਗਏ ਹਨ, ਪਰ ਤਿੰਨ ਬਿੱਲ ਅੱਜ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇਹ ਤਿੰਨ ਬਿੱਲ ਰਿਜ਼ਰਵ ਰੱਖ ਲਏ ਹਨ। ਇਹ ਤਿੰਨ ਬਿੱਲ ਦਾ Sikh Amendment Bill, University Bill ਤੇ ਤੀਜਾ ਬਿੱਲ ਪੰਜਾਬ ਪੁਲਿਸ ਦੇ ਨਾਲ ਸੰਬੰਧਿਤ ਹੈ। ਤੇ ਇਹ ਤਿੰਨੋਂ ਬਿੱਲ ਗਵਰਨਰ ਨੇ ਆਰਟੀਕਲ ਦੋ ਸੌ ਦੇ ਅਧੀਨ ਰਿਜ਼ਰਵ ਰੱਖ ਕੇ ਰਾਸ਼ਟਰਪਤੀ ਨੂੰ ਭੇਜ ਦਿੱਤੇ ਹਨ। ਗਵਰਨਰ ਦਾ ਕਹਿਣਾ ਹੈ ਕਿ ਉਹ ਇਹ ਤਿੰਨਾਂ ਬਿੱਲਾਂ ਤੇ ਰਾਸ਼ਟਰਪਤੀ ਦੀ ਸਲਾਹ ਲਵੇਗਾ ਤੇ ਉਹਨਾਂ ਨੇ ਇਹ ਬਿੱਲ ਰਿਜ਼ਰਵ ਰੱਖ ਲਏ ਹਨ। ਇਸ ਤੋਂ ਪਹਿਲਾਂ ਵੀ ਮਾਨ ਸਰਕਾਰ ਤੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਵਿੱਚ ਲਗਾਤਾਰ ਟਸਲ ਚੱਲਦੀ ਰਹਿੰਦੀ ਹੈ। ਜਦੋਂ ਪਿਛਲੀ ਵਾਰੀ ਮਾਨ ਸਰਕਾਰ ਨੇ ਸੈਸ਼ਨ ਬੁਲਾਇਆ ਸੀ ਤਾਂ ਉਸ ਤੇ ਗਵਰਨਰ ਨੇ ਕਿਹਾ ਸੀ ਕਿ ਇਹ ਸੈਸ਼ਨ ਇਲੀਗਲ ਹੈ, ਜਿਸ ਨੂੰ ਲੈ ਕੇ ਮਾਨ ਸਰਕਾਰ ਸੁਪਰੀਮ ਕੋਰਟ ਗਈ ਸੀ। ਹਾਲਾਂਕਿ ਸੁਪਰੀਮ ਕੋਰਟ ਨੇ ਪੰਜਾਬ ਗਵਰਨਰ ਨੂੰ ਝਾੜ ਪਾਈ ਸੀ ਕਿ ਉਹ ਸੈਸ਼ਨ ਨੂੰ ਨਹੀਂ ਰੋਕ ਸਕਦੇ ਤੇ ਕਿਹਾ ਸੀ ਉਹ ਬਿੱਲਾਂ ਨੂੰ ਵੀ ਨਹੀਂ ਰੋਕ ਸਕਦੇ, ਪਰ ਫਿਰ ਵੀ ਹੁਣ ਗਵਰਨਰ ਨੇ ਆਰਟੀਕਲ ਦੋ ਸੌ ਦੇ ਅਧੀਨ ਇਹ ਬਿੱਲ ਰਿਜ਼ਰਵ ਰੱਖ ਕੇ ਰਾਸ਼ਟਰਪਤੀ ਨੂੰ ਭੇਜ ਦਿੱਤੇ ਹਨ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਬਿੱਲਾਂ ਦਾ ਕੀ ਹੋਵੇਗਾ ਜੋ ਰਾਸ਼ਟਰਪਤੀ ਕੋਲ ਗਏ ਹਨ। ਅਸਲ ਵਿੱਚ ਜੋ ਬਿੱਲ ਰਾਸ਼ਟਰਪਤੀ ਦੇ ਕੋਲ ਗਏ ਹਨ, ਇਹ ਹੁਣ ਉਹਨਾਂ ਦੇ ਸਮੇਂ ਤੇ ਡਿਪੈਂਡ ਹੈ ਕਿ ਰਾਸ਼ਟਰਪਤੀ ਇਸ ਨੂੰ ਕਿੰਨੇ ਸਮੇਂ ਦੇ ਵਿੱਚ ਵੇਖ ਕੇ ਵਾਪਸ ਭੇਜਦੇ ਹਨ ਤੇ ਕਹਿੰਦੇ ਹਨ ਇਹ ਬਿੱਲ ਪਾਸ ਕੀਤੇ ਜਾਣ, ਜਾਂ ਫਿਰ ਉਹ ਇਹ ਬਿੱਲ ਵੇਖਦੇ ਹੀ ਨਹੀਂ, ਕਿਉਂਕਿ ਰਾਸ਼ਟਰਪਤੀ ਕੋਲ ਇੰਨਾ ਸਮਾਂ ਨਹੀਂ ਹੁੰਦਾ, ਉਹਨਾਂ ਦੇ ਕੋਲ ਪੂਰੇ ਭਾਰਤ ਦੇ ਮਸਲੇ ਆਉਂਦੇ ਹਨ। ਇਸ ਕਰਕੇ ਹੁਣ ਇਹ ਬਿੱਲਾਂ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਕਦ ਤੱਕ ਪਾਸ ਹੋਣਗੇ ਤੇ ਕਦੋਂ ਤੱਕ ਇਹ ਵਾਪਸ ਆਉਣਗੇ। Bureau report, T V twenty four news Punjab.